ਗੁਰਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਦੀ ਸ਼ੁਰੂਆਤ ਗੁਰਦਾਸਪੁਰ ਤੋਂ ਹੋਈ ਹੈ ਇਹ ਨਗਰ ਕੀਰਤਨ ਪੂਰਾ ਖਾਲਸਾ ਜਾਹੋ ਜਲਾਲ ਦੇ ਨਾਲ ਕੱਢਿਆ ਗਿਆ ਅਤੇ ਬਟਾਲਾ ਪਹੁੰਚਣ ਤੇ ਨਗਰ ਕੀਰਤਨ ਦਾ ਸਵਾਗਤ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ਰਮ ਸਿੰਘ ਕਲਸੀ ਦੇ ਵੱਲੋਂ ਕੀਤਾ ਗਿਆ ਇਸ ਮੌਕੇ ਪ੍ਰਸ਼ਾਸਨਿਕ ਅਧਿਕਾਰੀ ਐਸ ਡੀ ਐਮ ਬਟਾਲਾ ਤੇ ਐਸ ਐਸ ਪੀ ਬਟਾਲਾ ਵੀ ਮੌਜੂਦ ਰਹੇ ਨੇ ਐਮਐਸਬੀ ਪਟਨਾਗਰ ਕੀਰਤਨ ਦੇ ਆਰੰਭਤਾ ਹੋਈ ਕੀ ਰੂਪ ਰੇਖਾ ਰਹੇਗੀ ਤੇ ਅੱਜ ਬਟਾਲਾ ਚ ਕਿਥਾ ਦਾ ਸਵਾਗਤ ਕੀਤਾ ਗਿਆ ਗੁਰਦਾਸਪੁਰ ਤੋਂ ਨਗਰ ਕੀਰਤਨ ਗੁਰੂ ਤੇਗ ਬਹਾਦਰ ਜੀ ਨਵੀਂ ਪਾਸ਼ਾ ਜੀ ਇਹਨਾਂ ਨੂੰ ਕਿੰਧ ਦੀ ਚਾਲ ਰੱਖਿਆ ਗਿਆ ਅੱਜ ਉਹਨਾਂ ਨੂੰ ਸਵਾਗਤ ਜਿਹੜਾ ਨਗਰ ਕੀਰਤਨ ਕਰਾਇਆ ਗਿਆ ਇੱਕ ਗੁਰਦਾਸਪੁਰ ਤੋਂ ਸ਼ੁਰੂ ਹੋਇਆ ਵੱਖ-ਵੱਖ ਪੜਾ ਸੀ ਜਿੱਥੇ ਸਵਾਗਤ ਹੋਇਆ ਉਸ ਤੋਂ ਬਾਅਦ ਉਹਨੂੰ ਬਟਾਲੇ ਜਿਹੜਾ ਮੇਨ ਪੁਆਇੰਟ ਆ ਉੱਥੇ ਸਾਰੇ ਬਟਾਲੇ ਦੇ ਪਰਿਵਾਰ ਅਸੀਂ ਸਾਰੇ ਇਕੱਠੇ ਹੋਏ ਆ ਇਤੋਂ ਬਾਅਦ ਲੱਖ ਲੱਖ ਪੜਾਵਾਂ ਤੇ ਜੈ ਨਗਰ ਕੀਰਤਨ ਦਾ ਸਵਾਗਤ ਹੋਊਗਾ ਸਵੇ ਨਗਰ ਕੀਰਤਨ ਮਟਾਲੇ ਤੋਂ ਕ੍ਰਾਸ ਹੋ ਕੇ ਮੇਤਾ ਚੌਂਕ ਮੇਤਾ ਚੌਂਕ ਤੋਂ ਬਾਅਦ ਅੰਮ੍ਰਿਤਸਰ ਨੂੰ ਜਿਹੜਾ ਪਹੁੰਚੂਗਾ ਜੀ ਸੋ 23 24 25 ਅਨੰਦਪੁਰ ਵਿਖੇ ਲੰਪਰ ਸਾਹਿਬ ਵਿਖੇ ਅ ਬਹੁਤ ਵੱਡਾ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਹੈ ਜੀ ਇਹ కృਤਗਤ ਬਹਾਦਰ ਜੀ ਦੀ ਸ਼ਹਾਦਤ ਬਟਾਲੀ ਦੀ ਸੰਗਤ ਕਿੰਨਾ ਪ੍ਰਸ਼ਾਦ ਕਰਨਾ ਚਾਹਦੇ ਬਿਲਕੁਲ ਜੀ ਮੈਂ ਦੱਸਣਾ ਚਾਹੁੰਦਾ ਵੀ ਬਟਾਲੀ ਦੀਆਂ ਸੰਗਤਾਂ ਆਪ ਮੁਹਾਰੇ ਕਿਉਂਕਿ ਬਟਾਲਾ ਇੱਕ ਸਾਡਾ ਐਸਾ ਸ਼ਹਿਰ ਹੈ ਜਿੱਥੇ ਹਰ ਕਰਮ ਦਾ ਸਤਿਕਾਰ ਕੀਤਾ ਜਾਂਦਾ ਹੈ ਜਾਹੇ Hindu ਹੋਵੇ ਚਾਹੇ Sikh ਹੋਵੇ Muslim ਹੋ ਸਾਰਾ ਦਾ ਸਤਿਕਾਰ ਹੈ ਸੋ ਜਦੋਂ ਵੀ ਕੋਈ ਵੀ ਤਿਹਾਰ ਹੁੰਦਾ ਚਾਹੇ ਦੁਸ਼ਹਿਰਾ ਹੋਵੇ ਚਾਹੇ ਬਾਬਾ ਜੀ ਦਾ ਵਿਆਹ ਹੋਵੇ ਚਾਹੇ ਨੌਂ ਦਸਵਾਂ ਦਾ ਮੇਲਾ ਹੋਵੇ ਸੋ ਸਾਰੇ ਤਿਹਾਰਾਂ ਨੇ ਜਿਹੜਾ ਸਾਡਾ ਮਾਤਵਾ ਖੁਸ਼ੀ-ਖੁਸ਼ੀ ਮਨਾਉਂਦਾ ਹੈ ਔਰ ਅੱਜ ਜਿਹੜਾ ਨਗਰ ਕ੍ਰਿਪਾ ਜਿਹੜਾ ਗੁਰਦੇਵ ਪਹਾੜ ਜੀ ਦੀ ਸ਼ਹਾਦਤ ਦਾ ਉਸ ਮਰਦਕ ਨੂੰ ਮੁੱਖ ਰੱਖ ਕੇ ਆ ਲੋਕਾਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਦੇਖਣ ਨੂੰ ਸਤਰਾ ਦੀਆਂ ਤਿਆਰੀਆਂ ਕੀਤੀਆਂ ਗਈਆਂ ਕਿੰਦਾ ਦੇ ਲੋਕਾਂ ਦੇ ਵਿੱਚ ਚਾ ਉਤਸ਼ਾਹ ਪਾਇਆ ਗਿਆ ਤੇ ਗੁਰੂ ਤੇਗ ਬਹਾਦਰ ਜੀ ਦੀ ਸਿੱਧੀ ਦੇ ਵਸਤੇ ਮੌਕੇ ਤੇ ਜਿਹੜੀ ਯਾਤਰਾ ਨਿਕਲ ਰਹੀ ਹੈ ਵਿਚ ਵਿਚ ਲੋਕਾਂ ਵੱਲੋਂ ਬਹੁਤ ਹੀ ਵਿਦਿਆ ਦੇ ਨਾਲ ਬਾਹਰ ਨਿਕਲ ਕੇ ਦਰਸ਼ਨ ਕੀਤੇ ਕੀਤੇ ਜਾ ਰਹੇ ਤੇ ਪ੍ਰਸ਼ਾਸਨ ਵੱਲੋਂ ਪੂਰਾ ਸਫਾਈ ਦਾ ਪੂਰਾ ਸ਼ਹਿਰ ਨੂੰ ਬਟਾਲਾ ਸ਼ਹਿਰ ਨੂੰ ਬਿਲਕੁਲ ਸਾਫ ਸਫਾਈ ਕੀਤਾ ਗਿਆ ਹੈ ਪਰ ਸੰਜਤਾ ਜਿਹੜੀਆਂ ਸਾਰੀ ਸੜਕਾਂ ਤੇ ਖੜੀਆਂ ਦਰਸ਼ਨ ਕਰਨ ਵਾਸਤੇ ਤੇ ਬੜੇ ਆਮਡਾਂਗਣਾ ਇਹ ਮੇਰੇ ਦਿੱਖਣੇ ਤੋਂ ਬਟਾਲੇ ਚੌਂਕੇ ਅੰਮ੍ਰਿਤ ਸਰ ਵਿਖੇ ਕੀਤਾ ਜਾਏਗਾ ਇਹ ਦੇਖੋ ਸਾਜਦ ਸਾਲਾ ਜਿਹੜਾ ਇਹ ਨਿਕਲ ਤਾ ਨਿਕਲ ਰਿਹਾ ਹੈ ਜਿਹਦੇ ਵਿੱਚ ਕੰਨੀ ਸੋਨੋ ਪੂਰੇ ਦੁੱਖਾ ਬਰੋ ਚੁੱਕਾ ਹੈ ਦੇਖੋ ਇਹਨਾਂ ਨੂੰ ਹੁਣ ਅਸੀਂ 10 ਘੰਟਾ ਲਗਾ ਅਸੀਂ ਕਿ ਉਹਦੇ ਬਟਾਲਾ ਸਿਟੀ ਦੇ ਵਿੱਚੋਂ ਇਹ ਨਿਕਲ ਰਿਹਾ ਤੇਰੇ ਲਈ ਗਾਰਡ ਉਹ ਜਿਹੜਾ ਹੈ ਅਸੀਂ ਚੌਕਾਂ ਵਿੱਚ ਲਾਇਆ ਹੈ ਬਿਲਕੁਲ ਸਾਰੀ ਸਿਕਿਉਰਿਟੀ ਹੈ ਜੀ ਸਾਜਦ ਸਾਲਾ ਜਿਹੜਾ ਲੱਕੀਏ ਲਈ ਇਹ ਸਭ ਮੁਤਾਬਕਾ ਵੀ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਲੱਗ ਰਿਹਾ ਬਟਾਲਾ ਤੋਂ ਲਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ